ਚਾ ਉਹਦੀ ਆਰਥਿਕ ਵਿਵਸਥਾ ਸੁਧਰੀ ਹਰ ਘਰ ਤੋਂ ਪਰਿਵਾਰ ਨੂੰ ਇੱਕ ਖੁਸ਼ਹਾਲ ਪਰਿਵਾਰ ਦੇ ਵਿੱਚ ਬਦਲ ਦਿੱਤਾ। ਪਰੰਤੂ ਇਹ ਸਭ ਕੁਝ ਸਾਡੀਆਂ ਸਰਕਾਰਾਂ ਨੂੰ ਰਾਸ ਨਹੀਂ ਆਉਂਦਾ। ਮੇਰੇ ਬੱਚੇ ਨੇ ਪਹਿਲਾਂ ਆਪਣਾ ਘਰ ਸਵਾਰਿਆ ਆਪਣੀਆਂ ਗੁਰੂਤਾ ਪਰਿਵਾਰ ਦੀਆਂ ਦੂਰ ਕੀਤੀਆਂ ਉਸਦੇ ਬਾਅਦ ਉਹਨੂੰ ਲੱਗਣ ਲੱਗਿਆ ਵੀ ਮੇਰਾ ਇਲਾਕਾ ਪਛੜਿਆ ਹੋਇਆ ਤੇ ਜੇ ਮੈਂ ਥੋੜੀ ਜਿਹੀ ਹੋਰ ਪਾਵਰ ਲੈ ਲਵਾਂ ਭਾਵੇਂ ਰਾਜਨੀਤੀ ਯੋਗਨ ਕਰ ਲਵਾਂ ਤਾਂ ਮੈਂ ਹੋਰ ਵਧੀਆ ਕਰ ਸਕਦਾ। ਰਾਜੇਵੜਿੰਗ ਹੋਰਿਆ ਨਾਲ ਬਾਪਿਆ ਅੱਛਾ ਸਾਥ ਮਿਲਿਆ। ਨਹੀਂ ਦੁਸ਼ਮਣੀਆਂ ਤਾਂ ਜਿਸ ਦਿਨ ਤੋਂ ਉਹ ਇਸ ਫੀਲਡ ਦੇ ਵਿੱਚ ਆਇਆ ਉਸੇ ਦਿਨ ਤੋਂ ਚੱਲਦੀਆਂ ਸੀ। ਪਰੰਤੂ ਇਹ ਵੀ ਸਰਕਾਰ ਦੇ ਵਿੱਚ ਸੀ ਇਹਨਾਂ ਨੇ ਧਿਆਨ ਰੱਖਿਆ ਤਾਂ ਮੈਨੂੰ ਲੱਗਦਾ ਹੈ ਜੇ 2 ਸਾਲ ਵੱਧ ਜਿਉਂ ਗਿਆ ਤਾਂ ਸ਼ਾਇਦ ਉਹ ਰਾਜੇਵੜਿੰਗ ਦੀ ਬਦੌਲਤ ਹੋਊਗਾ। ਕਿ ਸਮੇਂ ਦੇ ਉੱਤੇ ਕੋਈ ਚੀਜ਼ ਦਾ ਇਲਾਜ ਕਰ ਦੇਣਾ ਸਮੇਂ ਦੇ ਉੱਤੇ ਕੋਈ ਪੈਰਭਾਈ ਕਰ ਲੈਣੀ ਕਿਸੇ ਗੱਲ ਦੀ ਤਾਂ ਵੱਡੀਆਂ ਹੁਣ ਹੋਈ ਆਈ ਵਾਰ ਟਲ ਜਾਂਦੀ ਸੀ ਘੱਟੋ ਘੱਟ 4-5 ਵਾਰ ਮੇਰੇ ਘਰੋਂ ਬੰਦੂਕਾਂ ਵਾਲੇ ਮੁੜੇ ਤਾਂ ਆਈ ਵਾਰ ਪ੍ਰਮਾਤਮਾ ਹੱਥ ਦੇ ਕੇ ਰੱਖ ਲੈਂਦਾ ਸੀ ਤਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਯਾਰ ਇਹ ਜਹਾ ਮੇਰਾ ਬੱਚਾ ਕੀ ਗਲਤ ਕਰਦਾ ਸੀ ਜਿਹਦੇ ਮਗਰ ਇੰਨੇ ਲੋਕ ਬੰਦੂਕਾਂ ਵਾਲੇ ਪੈ ਗਏ 6 ਪਰਚੇ ਉਹ ਦੁਨੀਆ ਤੋਂ ਜਾਣ ਲੱਗਿਆ ਨਾਲ ਲੈ ਕੇ ਗਿਆ ਤਾਂ ਕਿਹੜਾ ਗੁਨਾਹ ਕਰਦਾ ਸੀ ਕਿਹੜਾ ਨਸ਼ਾ ਵੇਚਦਾ ਸੀ ਕਿਹੜਾ ਕੋਲ ਮਾਰੀ ਸਿੱਖਿਆ ਦਿੰਦਾ ਸੀ ਕੋਈ ਸਮਝ ਤੋਂ ਪਰੇ ਐਸ ਗੱਲ ਤੋਂ ਇਹਨਾਂ ਨੇ ਬੇਵਜ੍ਹਾ ਦੁਸ਼ਮਣੀਆਂ ਦਾ ਕਰਕੇ ਮੇਰੇ ਬੱਚੇ ਨੂੰ ਜਾਨੋਂ ਪਹੁੰਚਾਉਂਦਾ ਕਰਤਾ ਔਰ ਸਾਨੂੰ ਕੋਈ ਗੈਂਗਸਟਰ ਵਗੈਰਾ ਨਹੀਂ ਮਾਰ ਸਕਦੇ ਸੀ ਸਾਨੂੰ ਮਰਵਾਇਆ ਸਰਕਾਰ ਦੀਆਂ ਨੀਤੀਆਂ ਨੇ ਭਗਵੰਤਮਾਨ ਸਰਕਾਰ ਦੇ ਰੋਲ ਨੇ ਸੈਂਟਰ ਦੀ ਬੀਜੇਪੀ ਦੇ ਰੋਲ ਨੇ ਜਿਨ੍ਹਾਂ ਨੇ ਅੱਜ ਤੱਕ ਉਹ ਸਾਰੇ ਬਦਵਾਸ਼ਾਂ ਨੂੰ ਸੁਲ੍ਹਾ ਕੇ ਰੱਖਿਆ ਹੋਇਆ ਹੁਣ ਕਹਨ ਤੁਹਾਡੇ ਵਿੱਚ ਕੋਈ ਕੈਂਡੀਡੇਟ ਬੀਜੇਪੀ ਆਲਾ ਆਵੇ ਵੋਟਾਂ ਮੰਗਣ ਆਮ ਪਾਰਟੀ ਆਲਾ ਆਵੇ ਨੂੰ ਇੰਦੀ ਗੱਲ ਤਾਂ ਪੁੱਛ ਲਓ ਵੀ ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਟਿਕਟਾਂ ਦਿੱਤੀਆਂ ਨੇ ਉਹਨਾਂ ਵੀ ਬਦਵਾਸ਼ਾਂ ਦੇ ਨਾਲ ਕੀ ਸਾਂਝ ਪੱਲੀ ਯਾਰ ਅਸੀਂ ਤੁਹਾਨੂੰ ਬੋਟੀਆਂ ਕਿਉਂ ਦਈਏ ਜੇ ਅਸੀਂ ਕਮਾਈ ਕਰਦੇ ਹਾਂ ਅਸੀਂ ਆਪਦੇ ਸਾਧਨਾਂ ਤੋਂ ਕੰਮ ਜੱਬ ਹੋਇਆ ਤੁਹਾਨੂੰ ਟੈਕਸ ਬੇਲੂ ਦੇ ਕਿਉਂ ਦਈਏ ਸੀ ਵੇਲਾ ਤੋਇਆ ਕਿ 2 ਰੁਪਿਆ ਸਾਲ ਦਾ ਟੈਕਸ ਭਰਦਾ ਹੈ ਉਹ ਤੁਹਾਡੇ ਸਰਕਾਰ ਦਾ ਬੋਪਾ ਪਰ ਇਹ ਥੋੜਾ ਪਰੇ ਜੋ ਤੁਹਾਡੇ ਕੀ ਗਰੰਟੀ ਹੈ ਵੀ ਤੁਹਾਡੇ 1 ਰੁਪਏ ਤੇ ਫੇ ਦੂਜਾ 2 ਰੁਪਏ ਲੈ ਕੇ ਥੋੜਾ ਕਿਹਾ ਵੀ ਇੱਕ ਰੁਪਿਆ ਆਮ ਲੋਕਾਂ ਦਾ ਕਿੰਨਾ ਜਿਉਣਾ ਬੁੱਧਰ ਕੀਤਾ ਹੋਇਆ ਲੈਂਡ ਆਊਟ ਦੀ ਜਿਹੜੀ ਹਾਲਤ ਹੈ ਸਰਕਾਰ ਨੇ ਇੰਨੀ ਤੇ ਕਮੀ ਕਰਤੀ ਵੀ ਸਾਰੇ ਪਾਸੇ ਡਾਰੇ ਦਾ ਮਾਹੌਲ ਇੰਨਾ ਬਖਰਾਬ ਕਰਤਾ ਵੀ ਅੱਗੇ ਕੀ ਦੁਸ਼ਮਣੀ ਵੀ ਕਿਸੇ ਦੀ ਹੁੰਦੀ ਤਾਤੀ ਬੰਦਾ ਧਿਆਨ ਹਰੇਕ ਬੰਦਾ ਦੁਸ਼ਮਣੀ ਦੇ ਵਿੱਚ ਵੀ ਰੱਖਦਾ ਹੁਣ ਤਾਂ ਯਾਰ ਇਹ ਕੁੜੀ ਨਹੀਂ ਵੇਖਦੇ ਕੱਪੜੀ ਨਹੀਂ ਵੇਖਦੇ ਬਾਲ ਬੱਚਾ ਨਹੀਂ ਵੇਖਦੇ ਦਾਦਾ ਗੋਰੀਆਂ ਮਾਰ ਲੈਂਦੇ ਨਵਾਂ ਕੰਮ ਹੈ ਬਦਵਾਸ਼ੀ ਦਾ ਜਿਹਨੂੰ ਅਸੀਂ ਜਾਣਦੇ ਰਿਓ ਉਹ ਸਾਡੇ ਗੋਰੀਆਂ ਮਾਰ ਜਾਂਦਾ ਅੱਗੇ ਦੁਸ਼ਮਣੀ ਕਿਸੇ ਦਾ ਹੁੰਦੀ ਉਹਦਾ ਘਰ ਤੋਂ ਰਾਹ ਬਦਲ ਕੇ ਬਗ ਜਾਂਦੇ ਤੇ ਫਿਰ ਤਾਂ ਸਾਨੂੰ ਸਵੇ ਨਾ ਕਰੇ ਵੜ ਜਾਂਦੇ ਬਚਤ ਰਹਿ ਜਾਂਦੀ ਫੋਨ ਬਚਤ ਕਿੱਦੋਂ ਰੱਖੀ ਵੀਰ ਹੁੰਦਾ ਜਦੋਂ ਕੋਈ ਮਿਲਣ ਆਉਂਦਾ ਉਹਦੇ ਹੱਥਾਂ 'ਚ ਨਿਗਾਹ ਰਹਿੰਦੀ ਹੈ ਵੀ ਸਿੱਧਾ ਹੀ ਬੈਠਾ ਇਹਦਾ ਕੋਈ ਕਰਦਾ ਉਹਦਾ ਨਹੀਂ ਤਾਂ ਵੀ ਆਪਦੇ ਬੈਠਾ ਹੋ ਗਏ ਪਰ ਵਿਸ਼ਵਾਸ ਨਹੀਂ ਰਿਹਾ ਕਿਸੇ ਤੇ ਇਹ ਹੋ ਜਾ ਮਹ ਸਰਕਾਰਾਂ ਨੇ ਪੈਦਾ ਕਰਤਾ ਸਾਡੇ ਕੋਲੇ ਸਾਬਨਾ ਦੀ ਘਾਟ ਨਹੀਂ ਸਾਡੇ ਜਵਾਨ ਜੇ ਬਾਹਰ ਰਵਿਸ਼ਾਂ ਨੂੰ ਭੱਜ ਰਹੇ ਨੇ ਸਿੱਧੀਆਂ ਕਰਬੂਤਾਂ ਕਰਕੇ ਭੱਜ ਰਹੇ ਆ ਸਾਡੇ ਸਿਸਟਮ ਨਹੀਂ ਇੱਥੇ ਸਾਡੇ ਕਾਨੂੰਨ ਨਹੀਂ ਇੱਥੇ ਕਾਨੂੰਨ ਦਾ ਤਾਂ ਇਹਨਾਂ ਨੇ 302 ਦਾ ਪਰਚਾ ਕਰਾ ਕੇ ਅਗੇ ਹੱਥ ਘਰੀ ਕੋ ਗੁੱਟ ਤੇ ਲੱਗਦੀ ਨਾ ਬੰਦਾ ਸ਼ਰਮ ਮੰਦਾ ਯਾਰ ਮੈਂ ਕੀ ਹੋ ਜਾ ਕਰਤਾ ਜਿਹੜਾ ਮੇਰੇ ਗੁੱਟ ਤੇ ਸੰਗਲ ਲੱਗਿਆ ਹੁਣ 302 ਦਾ ਪਰਚਾ ਕਰਾ ਕੇ ਰੀਲਾਂ ਪੁੰਡਾ ਗਾਰਦਾ ਨਾਲ ਲੈ ਕੇ ਚੱਲਦੇ ਨੇ ਤੇ ਨੌਜਵਾਨ ਵਰਗਾ ਸਾਡਾ ਉਹ ਲੋਕਾਂ ਨੂੰ ਫੋਲੋ ਕਰਦਾ ਹੈ ਤੇ ਇਹ ਮਾਹੌਲ ਕ੍ਰੀਏਟ ਕਿਹਨੇ ਕੀਤਾ ਸਾਡੀਆਂ ਸਰਕਾਰਾਂ ਨੇ ਜਿਹੜੇ ਸਾਡੇ ਨੌਜਵਾਨ ਕਾਮਯਾਬ ਹੋ ਗਏ ਉਹ ਕਿਵੇਂ ਤਲਬੇ ਚੱਟਣ ਇਹਨਾਂ ਦੇ ਥੱਲੇ ਲੱਗਣ ਫਿਰ ਜਿਵੇਂ ਕਹਿੰਦੇ ਆਵੇਂ ਇਹਨੂੰ ਪੈਸੇ ਦੇਣ ਫਿਰ ਉਹ ਕੰਮ ਕਰ ਸਕਦੇ ਆਂ ਇੰਡੀਆ ਦੇ ਵਿੱਚ ਹੋਟੋ ਤੱਕ ਬੀਜਪੀ ਨੇ ਇੱਕ ਵਾਰੀ ਵੀ ਲੋਰਨ ਹੁਣ ਬੰਦੇ ਦੇ ਵਿੱਚ ਕ੍ਰਾਈਮ ਹੋ ਰਿਹਾ ਬਾਬਾ ਸਦਕੀ ਮਾਰਿਆ ਹੁਣ ਤਾਂ ਨਵੀਂ ਤੋਂ ਨਵੀਂ ਤਕਨੀਕ ਇਹਨਾਂ ਦੇ ਕੋਲੇ ਆ ਗਈ ਹੁਣ ਮੇਰੇ ਨਾਲ 10 ਜਨ ਮੈਂ ਸਿਕਿਉਰਟੀ ਵਾਲੇ ਹੁਣ ਪੇਪਰ ਸਪਰੇਅ ਕਰ ਦਿੱਤੀ ਇਹਨਾਂ ਨੂੰ ਸਰਕਾਰ ਨੂੰ ਪੱਧਾ ਤਕਨੀਕਾ ਕੌਣ ਦਿੰਦਾ ਲੋਰਨ ਨੇ ਬਣਾਈ ਪੇਪਰ ਸਪਰੇਅ ਜਿਹਦੇ ਵਿੱਚ ਬੈਠੇ ਤੋ ਜਿੱਦੇ ਹਮਲਾ ਕਰਨਾ ਹੈ ਇੱਥੇ ਪੇਪਰ ਸਪਰੇਅ ਕਰਦੇ ਤੀ ਸਾਰੇ ਹਮਲਾਵਰ ਆਪਣੀ ਮੱਚੀ ਜਪੜੇ ਪਰ ਜੋ ਅਗਲਾ ਹੋਰੀਏ ਮਾਰ ਕੇ ਬਾਹਰ ਪਾਜੇ ਹੁੰਦਾ ਤਾਂ ਜੋ ਅਦਾਲਤ ਦੇ ਵਿੱਚ ਜਿਹੜੇ ਚਸ਼ਮਦੀਦ ਹੁੰਦੇ ਉਹ ਗਵਾਹੀ ਵੀ ਨਾ ਦੇ ਸਕਣ ਜਦੋਂ ਪੇਪਰ ਸਪਰੇਅ ਕਰਦੇ ਤੁਹਾਨੂੰ ਸ਼ੱਕਾ ਲੱਗ ਜਾਣਗੇ ਕਲੀਅਰ ਗੈਸ ਵਾਂਗੂ ਤੁਹਾਡੀ ਅੱਖਾਂ ਜੋ ਹੰਝੂ ਡੁੱਗਣਗੇ ਤੁਹਾਡਾ ਹੀ ਨਹੀਂ ਪਤਾ ਹੁੰਦਾ ਮੇਰੇ ਖੱਬੇ ਕੌਣ ਸੱਚੇ ਕੌਣ ਹੈ ਪਰ ਜਦੋਂ ਜੱਜ ਕੋਲ ਜਾ ਕੇ ਫਿਰ ਸਜ਼ਾ ਹੋਊਗੀ ਉਹ ਕਹਿਣਗੇ ਤੁਹਾਡੇ ਤਾਂ ਸਪਰੇਅ ਹੋਈ ਸੀ ਤੇ ਤੁਸੀਂ ਕਿਵੇਂ ਵੇਖ ਲਿਆ ਦੋਸ਼ੀ ਕੌਣ ਤਾਂ ਉਹਦੋਂ ਸਜ਼ਾ ਵੀ ਨਾ ਹੋਵੇ ਇਹ ਜੇ ਇੰਤਜ਼ਾਮ ਵੀ ਕਰ ਲੈ ਵੀ ਬੰਦਾ ਵੀ ਮਾਰ ਦੇਣਗੇ ਅੱਗੇ ਮੁਕੱਦਮਾ ਵੀ ਲੈ ਚੱਲੇ ਉਹਨੂੰ ਸਜ਼ਾ ਵੀ ਨਾ ਹੋਵੇ ਤੁਸੀਂ ਅੱਜ ਤੱਕ ਧਿਆਨ ਨਾ ਦੇਖਿਆ ਜਿੰਨੇ ਗੈਂਗਸਟਰ ਤੇ ਪਰਚੇ ਚੱਲਦੇ ਆ ਸੈਂਕੜਿਆਂ ਦੇ ਵਿੱਚ ਚੱਲਦੇ ਕਦੇ ਕਿਸੇ ਨੂੰ ਇੱਕ ਸਿੰਗਲ ਕੇਸ ਦੇ ਵਿੱਚ ਸਜ਼ਾ ਹੋਈ ਹੈ ਆ ਦੇਖੋ ਦੋ ਵਰਗਿਆਂ ਨੂੰ 23 24 ਦੇ ਮੁਕੱਦਮੇ ਵਿੱਚ ਉਹਨਾਂ ਨੂੰ ਜੂੜਸਾ ਜੇਲ੍ਹ ਕਿਟਾ ਦਿੱਤੀ ਆ 30 ਸਾਲ ਬਰਾਣਾ ਕੇ ਸੀ ਤਾਂ ਇਹ ਸਾਰਾ ਕੁਝ ਆਪਣੀ ਮਰਜ਼ੀ ਨਾਲ ਚਲਾਉਂਦੇ ਆ ਤੁਸੀਂ ਬੀਜੇਪੀ ਆਣ ਨੂੰ ਪੁੱਛੋ ਗੁਜਰਾਤ ਇਹ ਇਸ ਲਈ ਆ ਵੀ ਤੁਹਾਡੀ ਨੌਂ ਸੁਭਸ਼ਰੋਈ ਦੇ ਨਾਮ ਤੁਸੀਂ ਇਹ ਜਨਤਾ ਨੂੰ ਕੀ ਭਰੋਸਾ ਦੇ ਕੇ ਜਾਓਗੇ ਇਥੋਂ ਕਿ ਜਿੱਤਣ ਤੋਂ ਬਾਅਦ ਫਿਰ ਸਾਡੇ ਆਪਣੇ ਸਾਹਾ ਦੀ ਗਿਣਤੀ ਤੁਹਾਡੇ ਨੂੰ ਵਧਾਇਆ ਕਰਨੀ ਹੈ ਕਿ ਮੈਂ ਇੱਕ ਸਾਲ ਹੋਰ ਜਿਉਣਾ ਚਾਹੁੰਦਾ ਹਾਂ ਲੈ ਸਾਡੇ ਕਿਸਾਨੀ ਦਾ ਸੰਘਰਸ਼ ਚੱਲਦਾ ਹੈ ਸ਼ੁਭ ਕਰਨ ਦੀ ਮੌਤ ਹੋ ਜਾਂਦੀ ਹੈ ਸਾਡੇ ਪੰਜਾਬ ਦੀ ਹੱਥ ਦੇ ਅੰਦਰ ਖੜੇ ਨੌਜਵਾਨ ਗੋਲੀਆਂ ਦੇ ਨਾਲ ਛਲ ਨਹੀਂ ਕੀਤੇ ਜਾਂਦੇ ਪਰ ਸਾਡਾ ਕੋਈ ਵਾਲੀਬਾਲ ਸੀ ਹੈ ਨਹੀਂ ਭਵੰਤਵਾਨ ਸਾਹਿਬ ਬੈਠੇ ਦੇਖਦੇ ਆ ਸ਼ੁਭ ਦਿਕਲੋਤਾ ਜਵਾਨ ਹੈ ਜਿਹੜਾ ਅਸੀਂ ਸ਼ਹੀਦ ਕਰਵਾ ਕੇ ਘਰੇ ਲੈ ਕੇ ਆਏ ਕਿ ਭਾਈ ਸਾਹਿਬ ਮੇਰਾ ਬੱਚਾ ਥੋੜੇ ਸਾਹਮਣੇ ਚੱਪਰਾ ਪਾ ਕੇ ਆਉਂਦੇ ਸ਼ਹਿਰ ਚ ਘੁੰਮਦਾ ਫਿਰਦਾ ਸੀ ਆਠਾ ਬਲਾਵਰ ਆਉਂਦੇ 32 ਫੈਰ ਮਾਰ ਕੇ ਧੀ ਕਰ ਜਾਂਦੇ ਆ ਤੇ 2 1/2 ਸਾਲ ਹੋ ਗਏ ਜੇ ਮੈਂ ਤੁਹਾਡੇ ਕੋਲੇ ਆ ਕੇ ਬੋਲਦਾ ਕਿ ਸਿੱਧੂ ਦਾ ਬੋਤਮ ਰਾਜਨੀਤੀ ਕਰਦਾ ਮੇਰਾ ਇਹ ਰਾਜਨੀਤੀ ਕਰਦਾ ਮੈਂ ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਦੀ ਆ ਆਪਣਾ ਮਤਦਾਨ ਕਰਨ ਤੋਂ ਪਹਿਲਾਂ ਇਹਨਾਂ ਝਾਲਮਾਂ ਦੀਆਂ ਕਰਤੂਤਾਂ ਸਮਝ ਲਿਓ ਇਹਨਾਂ ਦੇ ਜਿਹੜੇ ਉਮੀਦਵਾਰ ਤੁਹਾਡੇ ਕੋਲੇ ਭੇਜੇ ਨੇ ਇਹ ਕਿਹੜੀ ਸੋਚ ਨੂੰ ਕਿਹੜੀਆਂ ਪਾਲਸੀਆਂ ਨੂੰ ਲੈ ਕੇ ਤੁਹਾਡੇ ਵਿੱਚ ਆਉਣਗੇ ਕਿ ਚਾਰ ਦੋ ਚਾਰ ਦਿਨ ਤੁਹਾਡੇ ਕੋਲੇ ਮਗਰਮੱਛ ਵਾਲੇ ਹੰਝੂ ਪਵਾ ਸਕਦੇ ਆ ਇਹਨਾਂ ਦੀ ਗੱਲ ਦੇ ਉੱਤੇ ਅਮਲ ਨਾ ਕਰਿਓ ਤੁਹਾਡੇ ਕੋਲੇ ਬੜਾ ਵਧੀਆ ਪੜਿਆ ਲਿਖਿਆ ਨੌਜਵਾਨ ਤੁਹਾਡਾ ਜਾਂਚਿਆ ਪਰਖਿਆ ਦੋ ਤਿੰਨ ਪਲਾਨਾ ਤੁਹਾਡੇ ਵਿੱਚ ਰਹਿ ਰਿਹਾ ਹੈ ਭੈਣ ਅਮਰਤਾ ਨੂੰ ਵੋਟ ਪਾ ਕੇ ਉਹਨੂੰ ਇਥੋਂ ਮਜ਼ਬੂਤ ਕਰਕੇ ਭੇਜੋ ਇਹ ਸਿੱਧਾ ਰਿਸ਼ਤਾ ਪੰਜਾਬ ਦੀ ਅਗਵਾਈ ਵੱਲ ਵੱਧਾ ਵੀਰੋ ਇਹ ਐਮਐਲਏ ਦੀ ਚੋਣ ਨਹੀਂ ਹੈ ਤੁਹਾਡਾ ਫੈਸਲਾ ਉਹਨਾਂ ਨੂੰ ਹੋਰ ਮਜ਼ਬੂਤ ਕਰੂਗਾ ਇਹੋ ਜਿਹਾ ਭਰੋਸਾ ਦੇਤੇ ਅਗਲੀ ਵਾਰ ਮੂਹਾਂ ਲੱਗੇ ਵੀ ਚੰਡੀਗੜ੍ਹ ਬੈਠੀ ਜਿੱਤ ਜਾਓ ਤਾਂ ਇਹ ਵੀ ਤੁਹਾਡੇ ਕੋਲ ਲੈ ਕੇ ਆਏ ਆ ਤੇ ਜੇ ਤੁਸੀਂ ਇਦਾਂ ਦੇ ਅਮਨ ਪਸੰਦ ਜਿਹੜੇ ਕੈਂਡੀਡੇਟ ਚੁਣੋਗੇ ਤੁਸੀਂ ਮਰਮੋਣ ਸਿੰਘ ਦਾ ਰਾਜ ਦੇਖਿਆ 10 ਸਾਲ ਉਹਦਾ ਤੇ ਅੱਜ ਮੋਦੀ ਦੇ 10 ਸਾਲ ਨੂੰ ਕੰਪੇਅਰ ਕਰਕੇ ਦੇਖ ਲਓ ਤੁਹਾਡਾ ਮਨ ਆਪਣੇ ਆਪ ਹੀ ਬਣ ਜਾਣਾ ਤਾਂ ਮੇਰੀਆਂ ਇਹੀ ਅਪੀਲਾਂ ਨੇ ਤੁਹਾਡੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਰਹੇ ਸੁੱਖ ਸ਼ਾਂਤੀ ਤਾਰ ਹੋਊਗੀ ਜੇ ਇਹਨਾਂ ਦੀ ਆ ਜਿਹੜੇ ਜ਼ਾਲਮ ਸਰਕਾਰਾਂ ਨੇ ਇਹਨਾਂ ਦੇ ਕੈਂਡੀਡੇਟ ਨੂੰ ਇਥੋਂ ਅਸੀਂ ਹਰਾ ਕੇ ਭੇਜੀਏ ਤਾਂ ਅਸੀਂ ਭੈਣ ਅਮਰਤਾ ਦੇ ਹੱਥ ਦੇ ਵਿੱਚ ਆਪਣਾ ਵੋਟ ਦੇ ਕੇ ਉਹਨੂੰ ਕਾਬੂ ਕਰਾ ਜਾਈਏ Go ahead if you got <laughs>